ਤੇ ਮੈਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈਗਾ ਵਧੀਆ ਜਿਹਾ, ਜਿਹੜਾ ਆਪਣਾ ਹੋਵੇ ਤੇ ਆਪਣੇ ਘਰ ਬਹਿ ਕੇ ਹੀ ਕਰ ਸਕੇ ਤੇ ਆਪਣੇ ਸ਼ਹਿਰ 'ਚ ਹੋਵੇ, ਕਿਤੇ ਬਾਹਰ ਨਾ ਜਾਣਾ ਪਵੇ, ਬਾਹਰ ਕੰਟਰੀ ਜਾਣਾ ਨਾ ਪਵੇ। ਵੇਖਿਆ ਮੇਰੇ ਮਾਮਾ ਜੀ ਫਾਸਟ ਫੂਡ ਦਾ ਕੰਮ ਕਰਦੇ ਆ ਤੇ ਮੈਂ ਉਹਨਾਂ ਕੋਲ ਸਿੱਖਣ ਗਿਆ ਕੰਮ, 4-5 ਮਹੀਨੇ ਸਿੱਖ ਕੇ ਆਇਆ, ਮੈਨੂੰ ਵਧੀਆ ਲੱਗਾ ਕੰਮ। ਫਿਰ ਮੈਂ ਇੱਥੇ ਆਪਣੇ ਅੰਮ੍ਰਿਤਸਰ ਆ ਕੇ ਉਹਨਾਂ ਕੋਲ ਕੰਮ ਸਿੱਖ ਕੇ ਆਪਾਂ ਆਪਣੀ ਕਾਰਟ ਖੋਲ੍ਹੀ ਆ। ਪਾਪਾ ਮੇਰੇ SGPC ਦੇ Darbar Sahib ਡਿਊਟੀ ਕਰਦੇ, ਅਕਾਲ ਤਖਤ ਸਾਹਿਬ ਦੇ ਕੜਾਹ ਪ੍ਰਸ਼ਾਦ ਦੀ ਸੇਵਾਦਾਰ ਆ। ਸੁਪਨਾ ਭਾਈ ਇਹ ਸੀਗਾ ਕਿ ਕੋਈ ਵਧੀਆ ਕੰਮ ਕਰਾਂਗੇ ਜਿਹ 'ਚ ਮਤਲਬ ਕਿ ਵਧੀਆ ਹੋਵੇ ਕੰਮ, ਆਪਣਾ ਕੋਈ ਕਰਾਂਗੇ ਵਧੀਆ ਆ। ਤੇ ਬਾਅਦ 'ਚੋਂ ਆਪਾਂ ਚਲੋ ਨਹੀਂ ਹੁਣ ਕਿਸਮਤ ਨੇ ਸਾਥ ਦਿੱਤਾ, ਹੁਣ ਆਪਾਂ ਆਪਣੀ ਕਾਰਟ ਕੀਤੀ ਆ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Jagbani TV ਤਾਂ ਮੈਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰਸਿੱਖ ਵੀਰ ਕੋਲ ਲੈ ਕੇ ਆਏ ਹਾਂ ਜਿਸ ਵੱਲੋਂ ਕਿ ਗੁਰੂ ਨਗਰੀ ਦੇ ਵਿੱਚ ਫਾਸਟ ਫੂਡ ਦਾ ਕੰਮ ਕੀਤਾ ਜਾ ਰਿਹਾ, ਲੇਕਿਨ ਉਮਰ ਦੀ ਗੱਲ ਕਰੀਏ ਮੈਂ ਹਜੇ ਕਹਿ ਸਕਦਾ ਕਿ ਕਾਫੀ ਛੋਟਾ ਹੈ, ਤਾਂ ਪੜ੍ਹਾਈ ਵੀ ਹਜੇ ਜਿਹੜੀ ਆ ਪਲੱਸ 2 ਦੀ ਕਰ ਰਿਹਾ ਹੈ। ਤਾਂ ਨਾਮ ਹੈ ਨਿਪਲਪ੍ਰੀਤ ਸਿੰਘ। ਤਾਂ ਤੁਸੀਂ ਵੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਇਸ ਵੀਰ ਦੀ ਜਿਹੜੀ ਆ ਦੁਕਾਨ ਜਿਹੜੀ ਇੱਥੇ ਇਸ ਵੱਲੋਂ ਕੀਤੀ ਗਈ ਆ, ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਕਿਰਤ ਦੀ ਕਮਾਈ ਜਿਹੜੀ ਕਰ ਰਿਹਾ। ਹਾਲਾਂਕਿ ਗੁਰਸਿੱਖ ਪਰਿਵਾਰ ਆ, ਤਾਂ ਜ਼ਿਆਦਾਤਰ ਇਹ ਦੇਖਣ ਨੂੰ ਮਿਲਦਾ ਕਿ ਜਿਹੜੇ ਗੁਰਸਿੱਖ ਵੀਰ ਜਾਂ ਫਿਰ ਪੰਜਾਬ ਦੀ ਨੌਜਵਾਨੀ ਬਾਹਰ ਜਾਣ ਦੀ ਜਿਹੜੀ ਆ ਰੱਟ ਲਗਾਈ ਰੱਖਦੀ ਆ, ਲੇਕਿਨ ਇਸ ਵੀਰ ਵੱਲੋਂ ਜਿਹੜੀ ਆ ਆਪਣੀ ਗੁਰੂ ਨਗਰੀ ਦੇ ਵਿੱਚ ਹੀ ਜਿਹੜੀ ਆ ਇੱਥੇ ਕਿਰਤ ਕੀਤੀ ਜਾ ਰਹੀ ਆ। ਤਾਂ ਸਭ ਤੋਂ ਪਹਿਲਾਂ ਨਿਪੁਲ, ਆਪਣੇ ਬਾਰੇ ਦੱਸੋ ਕਿ ਇਸ ਫੀਲਡ 'ਚ ਕਿੱਦਾਂ ਆਏ ਹੋ? ਹਾਲਾਂਕਿ ਉਮਰ ਤੁਹਾਡੀ ਬਹੁਤ ਛੋਟੀ ਹੈ, ਪੜ੍ਹਾਈ ਵੀ ਕਰ ਰਹੇ ਹੋ, ਗੁਰਸਿੱਖ ਹੋ, ਤਾਂ ਫਿਰ ਇਸ ਲਾਈਨ ਦੇ ਵਿੱਚ ਕਿੱਦਾਂ ਆ ਗਏ?
ਸਤਿ ਸ਼੍ਰੀ ਅਕਾਲ ਭਾਈ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਿਪੁੰਨਪ੍ਰੀਤ ਸਿੰਘ ਆ ਤੇ ਮੈਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈਗਾ ਵਧੀਆ ਜਿਹਾ, ਜਿਹੜਾ ਆਪਣਾ ਹੋਵੇ ਤੇ ਆਪਣੇ ਘਰ ਬਹਿ ਕੇ ਹੀ ਕਰ ਸਕੇ ਤੇ ਆਪਣੇ ਸ਼ਹਿਰ 'ਚ ਹੋਵੇ, ਕਿਤੇ ਬਾਹਰ ਨਾ ਜਾਣਾ ਪਵੇ, ਬਾਹਰ ਕੰਟਰੀ ਜਾਣਾ ਨਾ ਪਵੇ। ਤੇ ਮੈਂ ਪਹਿਲਾਂ ਕੰਮ ਕੋਈ ਹੋਰ ਕਰਨ ਲੱਗਾ ਸੀਗਾ ਸ਼ੁਰੂ, ਤੇ ਮੈਂ ਕਿਸੇ ਕੋਲ ਲੱਗਣ ਲੱਗਾ ਸੀਗਾ ਕੋਈ ਮਤਲਬ ਕਿ ਇੱਦਾਂ ਕਿਸੇ ਸ਼ੋਪ ਵਗੈਰਾ 'ਤੇ। ਤੇ ਬਾਅਦ ਮੈਂ ਆਪਣਾ ਕੰਮ ਸ਼ੁਰੂ ਕਰਨ ਲਈ ਵੇਖਿਆ ਤੇ ਬਾਅਦ ਮੈਂ ਵੇਖਿਆ ਮੇਰੇ ਮਾਮਾ ਜੀ ਫਾਸਟ ਫੂਡ ਦਾ ਕੰਮ ਕਰਦੇ ਆ ਤੇ ਮੈਂ ਉਹਨਾਂ ਕੋਲ ਸਿੱਖਣ ਗਿਆ ਕੰਮ, 4-5 ਮਹੀਨੇ ਸਿੱਖ ਕੇ ਆਇਆ, ਮੈਨੂੰ ਵਧੀਆ ਲੱਗਾ ਕੰਮ। ਫਿਰ ਮੈਂ ਇੱਥੇ ਆਪਣੇ ਅੰਮ੍ਰਿਤਸਰ ਆ ਕੇ ਉਹਨਾਂ ਕੋਲ ਕੰਮ ਸਿੱਖ ਕੇ ਆਪਾਂ ਆਪਣੀ ਕਾਰਟ ਖੋਲ੍ਹੀ ਆ ਤੇ ਹੁਣ ਇੱਥੋਂ ਆਪਾਂ ਕੰਮ ਕਰਦੇ ਪਏ ਆ, ਵਧੀਆ ਰਿਸਪੌਂਸ ਮਿਲਦਾ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਾ। ਤੇ
ਨਿਪੁੰਨ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਪਰਿਵਾਰ ਬਾਰੇ ਦੱਸੋ ਕਿ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਨੇ?
ਪਰਿਵਾਰ ਦੇ ਹਾਲਾਤ ਵਧੀਆ ਵਾ ਤੇ ਪਾਪਾ
ਜੀ।
ਪਰਿਵਾਰ ਦੇ ਹਾਲਾਤ ਵਧੀਆ ਵਾ, ਚੱਲ ਰਹੇ ਆ।
ਪਾਪਾ ਕੀ ਕਰਦੇ ਨੇ ਤੁਹਾਡੇ?
ਪਾਪਾ ਮੇਰੇ SGPC ਦੇ Darbar Sahib ਡਿਊਟੀ ਕਰਦੇ, ਅਕਾਲ ਤਖਤ ਸਾਹਿਬ ਦੇ ਕੜਾਹ ਪ੍ਰਸ਼ਾਦ ਦੀ ਸੇਵਾਦਾਰ ਆ। ਹਾਂਜੀ। ਤੇ ਮੇਰੇ ਮੰਮਾ ਵਾ, ਉਹ ਘਰ ਦਾ ਕੰਮ ਕਰਦੇ ਆ। ਉਹ ਮੇਰੇ ਨਾਲ ਕੰਮ ਤੇ ਹੈਲਪ ਕਰਾਉਂਦੇ ਆ। ਉਹ ਰਾਤ ਨੂੰ ਆਪ ਹੁੰਦੇ ਇੱਥੇ ਕੰਮ ਕਰਾਉਂਦੇ ਆ ਕੇ, ਤੇ ਮੈਂ ਇਕੱਲਾ ਨਹੀਂ, ਉਹ ਨਾਲ ਹੁੰਦੇ ਮੇਰੇ। ਹਾਂਜੀ।
ਤਾਂ ਸੁਪਨਾ ਕੀ ਸੀਗਾ ਤੁਹਾਡਾ ਕਿ ਮੈਂ ਵੱਡੇ ਹੋ ਕੇ ਕੀ ਬਣਨਾ? ਕਿਉਂਕਿ ਇਹ ਤਾਂ ਚਲੋ ਤੁਸੀਂ ਇੱਕ ਕਹਿ ਸਕਦੇ ਆ ਕਿ ਆਪਣੇ ਘਰ ਦੇ ਹਾਲਾਤ ਠੀਕ ਕਰਨ ਲਈ ਤੁਸੀਂ ਕੰਮ ਸ਼ੁਰੂ ਕੀਤਾ ਪਹਿਲਾਂ, ਲੇਕਿਨ ਇਸ ਤੋਂ ਪਹਿਲਾਂ ਕੀ ਸੁਪਨਾ ਸੀਗਾ ਤੁਹਾਡਾ?
ਸੁਪਨਾ ਭਾਈ ਇਹ ਸੀਗਾ ਕਿ ਕੋਈ ਵਧੀਆ ਕੰਮ ਕਰਾਂਗੇ ਜਿਹ 'ਚ ਮਤਲਬ ਕਿ ਵਧੀਆ ਹੋਵੇ ਕੰਮ, ਆਪਣਾ ਕੋਈ ਕਰਾਂਗੇ ਵਧੀਆ ਆ। ਤੇ ਬਾਅਦ 'ਚੋਂ ਆਪਾਂ ਚਲੋ ਨਹੀਂ ਹੁਣ ਕਿਸਮਤ ਨੇ ਸਾਥ ਦਿੱਤਾ, ਹੁਣ ਆਪਾਂ ਆਪਣੀ ਕਾਰਟ ਕੀਤੀ ਆ ਤੇ ਹੁਣ ਆਪਾਂ ਇਹੀ ਕੰਮ ਕਰਾਂਗੇ। ਹੁਣ ਇਹੀ ਕੰਮ ਕਰਕੇ ਆਪਾਂ ਕੋਈ ਵਧੀਆ ਸ਼ੋਪ ਵਗੈਰਾ ਵੇਖਾਂਗੇ।
ਮਤਲਬ ਅੱਗੇ ਜਾ ਕੇ ਸੁਪਨਾ ਹੈਗਾ ਕਿ ਵਧੀਆ ਦੁਕਾਨ ਲੈ ਕੇ ਉੱਥੇ ਵੱਡੇ ਲੈਵਲ ਤੇ ਕੰਮ ਖੋਲੂਗੇ।
ਹਾਂਜੀ ਭਾਈ। ਤੇ ਆਪਾਂ ਹੁਣ ਪਹਿਲਾਂ ਸਾਰਾ ਕੁਝ ਆਪਾਂ ਹੁਣ ਆਪ ਬਣਾਈਦਾ ਵਾ, ਤੇ ਜਿਹੜੇ ਲੋਕ ਗੰਦ ਮੰਦ ਖਵਾ ਦਿੰਦੇ ਆ, ਮਤਲਬ ਕਿ ਹੱਥ ਹੁੱਥ ਨਹੀਂ ਧੋਂਦੇ ਕੋਈ ਬਈ, ਮਤਲਬ ਕਿ ਬੀੜੀ ਵਗੈਰਾ ਐਵੇਂ ਨਸ਼ੇ ਵਗੈਰਾ ਕਰਦੇ ਆ, ਤੇ ਆਪਾਂ ਆਪ ਬਣਾਈ ਦੇ, ਸਾਫ ਸੁਥਰੇ ਹੱਥਾਂ ਨਾਲ ਬਣਾਈਦਾ ਵਾ, ਤੇ ਤਾਂ ਆਪਾਂ ਵਧੀਆ ਆਪਾਂ ਮਤਲਬ ਕਿ ਚੀਜ਼ ਖਵਾਈ ਦੀ ਲੋਕਾਂ ਨੂੰ, ਮਾੜੀ ਚੀਜ਼ ਖਵਾਉਣ ਦਾ ਕੋਈ ਹੈਗਾ ਨਹੀਂ ਆਪਣਾ ਨੂੰ।
ਤਾਂ ਇਸ ਦੇ ਨਾਲ ਨਿਪੁੰਨ, ਇੱਕ ਗੱਲ ਇਹ ਵੀ ਦੱਸਿਓ ਕਿ ਕਿਉਂਕਿ ਗੁਰਸਿੱਖ ਹੈਗੇ ਹੋ ਤੁਸੀਂ ਵੀ, ਪੂਰਾ ਪਰਿਵਾਰ ਗੁਰਸਿੱਖ ਹੈ, ਜਿੱਦਾਂ ਤੁਸੀਂ ਕਿਹਾ ਕਿ ਤੁਹਾਡੇ ਫਾਦਰ ਸਾਹਿਬ ਸ਼੍ਰੋਮਣੀ ਕਮੇਟੀ ਡਿਊਟੀ ਕਰਦੇ ਆ, ਤਾਂ ਰਹਿਤ ਮਰਿਆਦਾ ਚੋਂ ਪੂਰੇ Gurbani ਪੜ੍ਹਦੇ ਹੋ, ਸਵੇਰੇ ਛੇਤੀ ਉੱਠਦੇ ਹੋ?
ਹਾਂਜੀ, ਆਪਾਂ ਛੇਤੀ ਤਾਂ ਨਹੀਂ ਉੱਠੀਦਾ ਕਿਉਂਕਿ ਰਾਤੀ ਲੇਟ ਹੋ ਜਾਈਦਾ ਵਾ, 12-1 ਵਜੇ ਸੋਈਦਾ ਵਾ। ਸਾਰਾ ਕੰਮ ਕੁੰਮ ਮੁਕਾ ਕੇ ਇੱਥੋਂ 11 ਵਜੇ ਜਾਈਦਾ ਵਾ, 12 ਵਜੇ ਰੋਟੀ ਰਾਟੀ ਖਾ ਕੇ 1 ਵਜੇ ਸੋਈਦਾ ਵਾ, ਤੇ ਸਵੇਰੇ 10 ਕੁ ਵਜੇ ਨਾਲ ਉੱਠ ਜਾਈਦਾ ਆਪਾਂ, ਤੇ 10 ਵਜੇ ਉੱਠ ਕੇ ਫੇਰ ਆਪਾਂ ਕੰਮ ਤੇ ਇਹੀ ਲੱਗ ਜਾਈਦਾ ਵਾ। ਸਾਰਾ ਵਾਹਿਗੁਰੂ ਦਾ ਉਹ ਤੇ ਹਰ ਟਾਈਮ ਉਹਦਾ ਵਾਹਿਗੁਰੂ ਨਿਕਲਦਾ ਵਾ, ਮਾੜੀ ਚੀਜ਼ ਕੋਈ ਨਿਕਲਦੀ ਨਹੀਂ ਹੈ।
ਵਾਹਿਗੁਰੂ ਦਾ ਨਾਮ ਜਪਦੇ ਹੋ? ਜੀ। ਤਾਂ ਨਿਪੁੰਨ ਦੇ ਜੋ ਫਾਦਰ ਸਾਹਿਬ ਨੇ ਉਹ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਜੋ ਨਿਪੁੰਨ ਦੇ ਜੋ ਫਾਦਰ ਨੇ ਉਹ ਵੀ ਨਾਲ ਇੱਥੇ ਪਹੁੰਚੇ ਨੇ, ਹਾਲਾਂਕਿ ਸ਼੍ਰੋਮਣੀ ਕਮੇਟੀ ਡਿਊਟੀ ਵੀ ਕਰਦੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਅਕਸਰ ਬੱਚੇ ਜਿਹੜੇ ਆ ਜਦੋਂ ਜਵਾਨ ਹੁੰਦੇ ਆ, ਅੱਜ ਕੱਲ ਜ਼ਿਆਦਾਤਰ ਇਹ ਆ ਕਿ ਆਪਣੇ ਪੰਥ ਤੋਂ ਦੂਰ ਹੁੰਦੇ ਜਾ ਰਹੇ ਆ, ਕੇਸ ਕਤਲ ਕਰਾ ਰਹੇ ਆ, ਲੇਕਿਨ ਤੁਹਾਡੇ ਬੱਚੇ ਨੇ ਬਿਲਕੁਲ ਮਰਿਆਦਾ 'ਚ ਹੈਗਾ, ਕੇਸ ਵੀ ਹੈਗੇ ਨੇ, ਦਾੜਾ ਵੀ ਪ੍ਰਕਾਸ਼ ਹੋ ਰਿਹਾ, ਤਾਂ ਕਿੰਨਾ ਕੁ ਵਧੀਆ ਲੱਗਦਾ ਦੇਖ ਕੇ, ਇੱਕ ਮਿਹਨਤ ਵੀ ਕਰ ਰਿਹਾ, ਕਿਰਤ ਦੀ ਕਮਾਈ ਕਰ ਰਿਹਾ ਗੁਰੂ ਨਗਰੀ ਦੇ ਵਿੱਚ?
ਬਹੁਤ ਵਧੀਆ ਲੱਗਦਾ। ਇਹ ਜੇ ਕੰਮ 'ਚ ਮੈਂ ਕਹਿੰਦਾ ਬਹੁਤ ਵਧੀਆ ਵਾ ਕਿ ਰਾਹ 'ਚ ਫਿਰਦਾ ਨਹੀਂ ਆ, ਨਹੀਂ ਤਾਂ ਮਾਹੌਲ 'ਚ ਹਿਸਾਬ ਨਾਲ ਬੜਾ ਖਰਾਬ ਆ, ਨਸ਼ਿਆਂ 'ਚ ਤੁਰੇ ਫਿਰਦੇ ਮੁੰਡੇ।
ਤੇ ਇਹ ਜਾਂਦਾ ਨਹੀਂ, ਇਹ ਇੱਥੇ ਆ ਜਾਂਦਾ 10 ਵਜੇ 10:30, ਮੁੜ ਕੇ ਘਰ।
ਅਕਸਰ ਮਾਪਿਆਂ ਨੂੰ ਹੁੰਦਾ ਕਿ ਸਾਡਾ ਬੱਚਾ ਵਧੀਆ ਸੈਟਲ ਹੋ ਜੇ, ਤਰੱਕੀ ਕਰੇ, ਤਾਂ ਤੁਹਾਡਾ ਬੱਚਾ ਹਾਲਾਂਕਿ ਕੋਲ ਤਾਂ ਹੈਗਾ ਹੀ ਆ, ਨਾਲ ਗੁਰਸਿੱਖ ਵੀ ਹੈਗਾ, ਕਿਉਂਕਿ ਮਰਿਆਦਾ ਦੇ ਵਿੱਚ ਹੈਗਾ, ਜਿੱਦਾਂ ਤੁਸੀਂ ਡਿਊਟੀ ਸ਼੍ਰੋਮਣੀ ਕਮੇਟੀ ਕਰਦੇ ਹੋ, ਬੱਚੇ ਨੇ ਦੱਸਿਆ, ਤਾਂ ਕਦੀ ਮਨ ਚ ਆਉਂਦਾ ਨਹੀਂ ਬੱਚੇ ਨੂੰ ਵਧੀਆ ਸੈਟਅਪ ਕਰਕੇ ਦਈਏ, ਵਧੀਆ ਸੈਟਲ ਕਰੀਏ ਕਿ ਗਾਂਹ ਇਹਦਾ ਆਉਣ ਵਾਲਾ ਭਵਿੱਖ ਚੰਗਾ ਹੋਵੇ?
ਉਹੀ ਦੁਕਾਨ ਹੀ ਵੇਖਣ ਗਿਆ ਇੱਧਰ ਗਾੜੀ, ਤੇ ਇਹਨੇ ਆਪ ਹੀ ਕਿਹਾ, ਕਹਿੰਦਾ ਦੁਕਾਨ ਨਹੀਂ ਅਜੇ ਵੇਖਣੀ, ਪਹਿਲਾਂ ਕੰਮ ਚਲਾਉਣਾ ਇੱਥੇ।
ਜੀ।
ਇੱਕ ਰੇਹੜੀ ਬਦਲੀ ਆ, ਇਹ ਆਪਣੀ ਪੱਕੀ ਲੈ ਲਈ ਆ 12 ਦੀ, ਉਹਦਾ 1000 ਰੁਪਇਆ ਕਿਰਾਇਆ ਹੁੰਦਾ ਯਾੜੀ ਦਾ। ਤੇ ਹੁਣ ਆਪਣੀ ਰੇਹੜੀ ਆ, ਨਾ ਫਿਕਰ ਨਾ ਕੋਈ ਫਾਕਾ। ਹੋਰ
ਬੱਚੇ ਦੀ ਮਿਹਨਤ ਨੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਲੱਗਦਾ, ਬਹੁਤ ਵੇਖ ਕੇ ਬੜਾ ਖੁਸ਼ ਹੋਇਆ ਆਪਾਂ।
ਪਰ ਕਦੀ ਇਹ ਵੀ ਨਹੀਂ ਲੱਗਾ ਕਿ ਤੁਸੀਂ ਜਿੱਦਾਂ ਜੌਬ ਕਰਦੇ ਹੋ ਸ਼੍ਰੋਮਣੀ ਕਮੇਟੀ, ਤਾਂ ਬੱਚਾ ਗੁਰਸਿੱਖ ਹੈਗਾ, ਇਹਨੂੰ ਵੀ ਉਧਰਲੇ ਰਾਹ ਤੇ ਪਾ ਦਈਏ?
ਪਰ ਉੱਥੇ ਮਾਹੌਲ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ, ਲਾਗਤਬਾਜ਼ੀ ਆ, ਚੁਗਲੀਆਂ ਬੜੀਆਂ।
ਜੀ।
ਮੈਂ ਜਿੰਨਾ ਚਿਰ ਮੈਂ ਕਰ ਲਈ ਆ, ਵਧੀਆ ਡਿਊਟੀ ਕਰ ਲਈ ਆ। ਅਜੇ ਮੈਨੂੰ ਅਕਾਲ ਤਖ਼ਤ ਸਾਹਿਬ ਹੈ ਡਿਊਟੀ, ਉਹ ਅਜੇ ਵੀ ਨਹੀਂ, ਮੈਂ ਘੱਟੋ ਘੱਟ 20-25 ਹਜ਼ਾਰ ਬਦਲੀ ਕਰਾਈ ਆ, ਤੇ ਇੰਨੀ ਕੁ ਲੀਵ ਚਿੱਠ ਲੈ ਕੇ ਦੇਣ ਡੇ, ਕਹਿੰਦਾ ਤੈਨੂੰ ਨਹੀਂ ਜਾਣਦਾ, ਮੇਰੇ ਨਾਲ ਤਾਂ ਸਾਰੇ ਬਦਲ ਗਏ ਆ, ਤੇ ਮੈਨੂੰ ਲੀਵ ਚਿੱਠ ਲੈ ਕੇ ਦੇਣ ਡੇ ਦੋ ਸਿੰਘ ਸਾਹਿਬ ਜੀ, ਇੱਕ ਗਿਆਨੀ ਗੁਰਮੁਖ ਸਿੰਘ, ਭਾਈ ਮਲਕੀਤ ਸਿੰਘ।
ਜੀ।
ਬੜਾ ਬਖੌਲ ਕਰਦੇ ਮੈਨੂੰ।
ਜੀ।
ਉਹ ਵੈਸੇ ਹੀ ਜਿੱਥੇ ਖੁਸ਼ ਰਹਿਣਾ ਵਾ ਸਾਰੀ ਦਿਹਾੜੀ ਪਰਿਵਾਰ 'ਚ, ਉਹ ਐ ਵੇਲੇ ਪਰਿਵਾਰ ਆ ਵੀ, ਜਿੱਦਾਂ ਆਪਾਂ ਇੱਥੇ ਰੇਹੜੀਆਂ 'ਚ ਇਕੱਠੇ ਹੁੰਦੇ ਆ, ਇਹ ਵੀ ਆਪਣਾ ਸਾਰੀ ਰੇਹੜੀ ਦਾ ਪਰਿਵਾਰ ਆ।
ਮਤਲਬ ਇਸੇ ਕਰਕੇ ਤੁਸੀਂ ਬੱਚੇ ਨੂੰ ਉਧਰਲੇ ਤਰਫਾ ਨਹੀਂ ਲਾਇਆ?
ਨਹੀਂ, ਬਹੁਤ ਵਧੀਆ। ਇੱਧਰ ਦੁਕਾਨ ਹੀ ਵੇਖਣ ਗਏ ਆ, ਕਹਿੰਦਾ ਨਹੀਂ ਲਾਣੀ ਅਜੇ।
ਤਾਂ ਬੱਚਾ ਵਧੀਆ ਲੱਗਦਾ, ਤਰੱਕੀ ਕਰ ਰਿਹਾ, ਚਲੋ ਕਿਰਤ ਦੀ ਕਮਾਈ ਕਰ ਰਿਹਾ, ਨਸ਼ਿਆਂ 'ਚ ਨਹੀਂ ਹੈਗਾ, ਗੁਰਸਿੱਖੀ ਨਾਲ ਜੁੜਿਆ ਹੋਇਆ।
ਬਹੁਤ ਵਧੀਆ ਲੱਗਦਾ ਇਹਦੇ 'ਚ, ਮੈਂ ਆਪਾਂ ਵੇਖ ਕੇ ਖੁਸ਼ ਹਾਂ।
ਜੀ। ਮਤਲਬ ਇੱਕੋ ਖੁਸ਼ੀ ਹੈ ਕਿ ਨਸ਼ਿਆਂ 'ਚ ਨਹੀਂ ਹੈਗਾ ਬੱਚਾ।
ਬਿਲਕੁਲ ਨਹੀਂ ਤੇ ਅੱਜ ਕੱਲ੍ਹ ਨਿੱਕੇ ਨਿੱਕੇ ਮੁੰਡੇ ਨਸ਼ਾ 'ਚ ਤੁਰੇ ਫਿਰਦੇ ਆ, ਐਂ ਸੁੰਘਣ ਹੋ ਗਏ, ਇਹ ਆਪਾਂ ਨੂੰ ਕੋਈ ਨਹੀਂ।
ਤਾਂ ਨਿਪੁੰਨ ਦੇ ਨਾਲ ਵੀ ਗੱਲ ਤਾਂ ਕਿਵੇਂ, ਕਿਉਂਕਿ ਜੇਕਰ ਗਾਹਕੀ ਦੀ ਗੱਲ ਕਰ ਲਈਏ ਤਾਂ ਆਉਂਦੇ ਨੇ ਲੋਕ ਸਮਾਨ ਛਕਣ ਵਾਸਤੇ?
ਆ ਜਾਂਦੇ ਆ, ਛਕ ਜਾਂਦੇ ਆ, ਵਧੀਆ ਲੱਗਦਾ ਲੋਕਾਂ ਨੂੰ ਖਾਣ ਪੀਣ 'ਚ।
ਤਾਂ ਕੀ ਸਾਡੇ ਮਾਧਿਅਮ ਰਾਹੀਂ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਲੋਕ ਨੇ ਗੁਰੂ ਨਗਰੀ ਦੇ ਜੋ ਲੋਕ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਆਪਾਂ ਤਾਂ ਇਹੀ ਕਹਿਣਾ ਚਾਹਾਂਗੇ, ਆਪਣੇ ਮਤਲਬ ਕਿ ਆਪਣੇ ਭਰਾਵਾਂ ਨੂੰ ਸਪੋਰਟ ਕਰੋ, ਜਿਹੜੇ ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਸਰਦਾਰ ਆ, ਉਹਨਾਂ ਨੂੰ ਵੱਧ ਤੋਂ ਵੱਧ ਮਤਲਬ ਸਪੋਰਟ ਕਰੋ ਕਿ ਆਹ ਕੰਮ ਖੋਲ੍ਹੇ, ਕਿਉਂਕਿ ਕੰਮ 'ਚ ਹੈਗਾ ਵੀ ਫਾਇਦਾ ਵਾ।
ਮਤਲਬ ਪੰਜਾਬੀਆਂ ਨੂੰ ਸਪੋਰਟ ਕਰੋ, ਜਿਹੜੇ ਪੰਜਾਬੀ ਭਰਾ ਜਿਹੜੇ ਇੱਥੇ ਕੰਮ ਕਰਦੇ ਨੇ।
ਕਿਉਂਕਿ ਬਾਹਰ ਜਾਓਗੇ, ਬਾਹਰ ਵੀ ਆਹੀ ਕੁਝ ਕਰਨਾ ਜਾਂ ਕਿਸੇ ਕੋਲ ਲੱਗ ਗਏ, ਉੱਥੋਂ ਕਿਸੇ ਦੀਆਂ ਗੱਲਾਂ ਸੁਣਨੀਆਂ, ਉਹ ਤੋਂ ਨਾਲ ਆਪਣਾ ਕੰਮ ਵਧੀਆ ਖੋਲ੍ਹੋ, ਜਿੱਦਾਂ ਭਾਵੇਂ ਥੋੜ੍ਹਾ ਖੋਲ੍ਹੋ, ਭਾਵੇਂ ਵਧੀਆ ਜ਼ਿਆਦਾ ਖੋਲ੍ਹੋ, ਆਪਣਾ ਕਰੋ ਕੰਮ, ਵਧੀਆ ਕਰੋ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਇਸ ਵੀਰ ਦੀਆਂ, ਗੁਰਸਿੱਖ ਵੀਰ ਦੀਆਂ, ਜਿਸ ਤਰ੍ਹਾਂ ਦੇ ਨਾਲ ਇੱਕ ਹੱਥੀਂ ਕਿਰਤ ਕਰ ਰਿਹਾ, ਕਮਾਈ ਕਰ ਰਿਹਾ, ਪਰਿਵਾਰ ਪਾਲ ਰਿਹਾ, ਕਿਉਂਕਿ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਜ਼ਰੂਰ ਘਰ ਦੇ ਨਹੀਂ ਠੀਕ ਹੈਗੇ, ਲੇਕਿਨ ਜਿੱਦਾਂ ਕਿ ਉਸਦੇ ਫਾਦਰ ਸਾਹਿਬ ਵੱਲੋਂ ਵੀ ਦੱਸਿਆ ਗਿਆ, ਸ਼੍ਰੋਮਣੀ ਕਮੇਟੀ ਡਿਊਟੀ ਕਰਨ ਤੋਂ ਬਾਅਦ ਵੀ ਜਿਹੜੇ ਉਹਨਾਂ ਨੇ ਆਪਣੇ ਬੱਚੇ ਨੂੰ ਉਸਦਾ ਜੋ ਸ਼ੌਂਕ ਸੀਗਾ ਉਹ ਪੁਗਾਇਆ। ਤਾਂ ਜ਼ਰੂਰ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰ ਇਹ ਵੀਡੀਓ ਵੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇਸ ਵੀਰ ਤੋਂ ਆਇਓ, ਤਾਂ ਜੋ ਇੱਥੇ ਕੁਛ ਨਾ ਕੁਛ ਖਾ ਕੇ ਜਾਓ, ਤਾਂ ਜੋ ਇਸ ਦਾ ਵੀ ਜਿਹੜਾ ਹੌਸਲਾ ਜਿਹੜਾ ਵੱਧ ਸਕੇ। ਕੈਮਰਾ ਦੀ ਮਾਤਾ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ। ਸ਼੍ਰੀ।